ਇੰਡਸਟਰੀ ਦੇ ਸੱਚ ਬਾਰੇ ਇੰਡਸਟਰੀ ਦਾ ਸੱਚ ਜਾਣਨੀ ਕਿ ਅ ਮੈਂਤ ਕਰਕੇ ਕੋਈ ਕਰਨਾ ਨਹੀਂ ਜਾਂਦਾ ਸ਼ਾਰਟਕਟ ਲੱਭਦੇ ਨੇ ਸਾਰੇ ਜਾਣੇ ਸ਼ਾਰਟਕਟ ਇਹਦਾ ਸੈਂਸ ਜਦੋਂ ਆਪਾਂ ਇੰਟਰਵਿਊ ਚ ਆ ਰਹੀਏ ਜੀ ਜਾਂ ਕਿਸੇ ਦਾ ਨਾਮ ਲੈ ਕੇ ਕਿਸੇ ਨੂੰ ਬਦਨਾਮ ਕਰਕੇ ਵੀਊ ਲੈ ਲਈਏ ਆ ਚੱਲਣ ਰਿਹਾ ਜੀ ਇੰਡਸਟਰੀ ਦਾ ਇਹ ਪੋਡਕਾਸਟ ਵਾਲੇ ਸਾਨੂੰ ਪਤਾ ਮੇਰੇ ਪੁਰਾ ਕਿੰਨੇ ਹੋਏ ਆ ਵਾਰਡਕਾਸਟਾਂ ਨੇ ਪਈਆ ਖਨਾਰੀ ਇੰਡਸਟਰੀ ਇੱਥੇ ਚੂਪਿਆਂ ਨੇ ਪਈਆ ਬਗਾੜੀ ਇੰਡਸਟਰੀ ਜਦੋਂ ਤੁਸੀਂ ਗਾਣੇ ਸੁਣੋਗੇ ਨਾ ਤੁਹਾਨੂੰ ਸਮਝ ਆ ਜਾਊਗੀ ਆਪਣੇ ਉਹਦੇ ਵਿੱਚ ਸੱਚ ਦੱਸਿਆ ਗਿਆ ਜਿਹੜੇ ਇਨਫਲੂਐਂਸਰ ਕੁੜੀਆਂ ਹੋ ਗਈਆਂ ਕਰੋ ਕੁਝ ਹੋਰ ਕਹਿ ਕੇ ਆਉਂਦੀਆਂ ਨੇ ਇੱਥੇ ਕੁਝ ਹੋਰ ਕਰਦੀਆਂ ਨੇ ਕਿੱਦਾਂ ਖਰਚੇ ਨਿਕਲਦੇ ਨੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਨਹੀਂ ਕਹਿ ਰਿਹਾ ਮੈਂ ਸਾਰੇ ਬੰਦੇ ਮਾੜੇ ਨਹੀਂ ਹੁੰਦੇ ਜੀ ਬਟ ਬਹੁਤੇ ਮਾੜੇ ਹੁੰਦੇ ਨੇ ਚੰਗੇ ਕਰ ਤੋਂ ਹੁੰਦੇ ਨੇ ਹਰੇਕ ਬੰਦੇ ਨੂੰ ਸਾਡੇ ਵੀਊ ਨੂੰ ਸਾਡੀ ਸ਼ੋਹਰਤ ਆਪਣੀਆਂ ਭੈਣਾਂ ਨੂੰ ਨਿਚਾ ਲੋ ਆਪਣੀਆਂ ਧੀਵੀਆਂ ਦਾ ਮਜ਼ਾਕ ਖੜਾ ਲੋ ਧੀਵੀਆਂ ਆਪਣੇ ਆਦਮੀਆਂ ਦਾ ਮਜ਼ਾਕ ਖੜਾਈ ਜਾਂਦੀਆਂ ਨੇ ਏ ਚੱਲਣ ਲਿਆ ਸਾਡੇ ਇੰਸਟਾਗ੍ਰਾਮ ਤੇ ਰੀਲਾਂ ਚ ਫੇਕ ਫੂ ਬਣਾਈ ਜਾਂਦੇ ਲੋਕਾਂ ਨੂੰ ਮੈਨੂੰ ਲੱਗਦਾ ਲੋਕਾਂ ਦੇ ਰੋਲ ਮਾਡਲ ਮਰ ਗਏ ਆ ਰੋਲ ਮਾਡਲ ਨਹੀਂ ਹੈਗੇ ਲੋਕਾਂ ਨੂੰ ਧੂਮਰਾਹ ਹੋ ਰਹੇ ਨੇ ਸਾਡੇ ਲੋਕ ਸੋਈ ਦੀ ਦੇ ਵਿੱਚ ਉਹ ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੂੰ ਇੰਡਸਟਰੀ ਬਾਰੇ ਕੱਖ ਪਤਾ ਨਹੀਂ ਉਹ ਪੋਡਕਾਸਟਾਂ 'ਚ ਬੋਲਦੇ ਆਂ ਇੰਡਸਟਰੀ ਆਇਆ ਜੀ ਇੰਡਸਟਰੀ ਉਹ ਇੰਡਸਟਰੀ ਵੀ ਤੁਹਾਡੇ ਨਾਲ ਹੀ ਆ ਜੀ ਘਰ ਕੋ ਸ਼ੋਰ ਹੈ ਰੀਲਾਂ 'ਚ ਕੋ ਸ਼ੋਰ ਹੈ ਫਲੈਟਾਂ 'ਚ ਕੋ ਸ਼ੋਰ ਹੈ ਆ ਚੱਲਣ ਡਿਆ ਸਾਡੇ ਪਾਸੇ ਝੂਠ ਹੈ ਕਿਸੇ ਨੂੰ ਦੇਖ ਕੇ ਕੋਈ ਖੁਸ਼ ਨਹੀਂ ਹੈਗਾ ਇੱਥੇ ਤਰੱਕੀ ਨਹੀਂ ਹੈਗੀ ਸਾਰੇ ਲੋਕ ਡਰਦੇ ਨੇ ਯਾਰ ਕਿਤੇ ਮੋਰੇ ਨਾਲ ਨਿਕਲ ਜਵੇ ਕਿਸੇ ਨੇ ਕਾਰ ਲੈ ਲਿਆ ਕਾਰ ਲੈ ਲਈ ਇਹਦੇ ਕੋਲ ਕਿਦਾਂ ਆ ਗਈ ਜੀ ਜੈਲ ਫੈਕਟਰ ਬਹੁਤ ਹੈ ਸਾਡੀ ਨੌਸਟਾਲਜੀ ਸੁ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਨੂੰ ਪਿੱਛੇ ਲੈ ਕੇ ਜਾਂਦੀਆਂ ਕਈਆਂ ਨੂੰ ਸੇਕ ਵੀ ਲੱਗੂਗਾ ਇਸ ਗੱਲ ਦਾ ਕਿ ਆ ਕੇ ਬੁੱਲੀ ਜਾਂਦਾ ਇਤਾਂ ਜੀ ਉਤਾਂ ਜੀ ਅੱਗੇ ਵੀ ਮਾੜਾ ਕਹਿੰਦੇ ਆਂ ਹੋਰ ਫੇਰ ਕਰੋ ਫਿਰ ਕੀ ਹੋ ਜਾਣਾ ਹਰਕ ਨਹੀਂ ਪੈਂਦਾ ਵੀਰੇ ਜਿਹੜਾ ਬੰਦਾ ਸੱਚ ਬੋਲਦਾ ਉਹਨੇ ਸੱਚੀ ਬੋਲਦਾ ਗੱਲਾਂ ਵੀ ਕਿੰਨੇ ਲੋਕ ਸੱਚ ਬੋਲਦੇ ਨੇ ਬੋਲ ਕੇ ਗਏ ਨੇ ਬੋਲਦੇ ਰਹਿਣਗੇ ਮੈਂ ਐਡਾ ਕੋਈ ਵੱਡਾ ਨਹੀਂ ਹੈਗਾ ਉਹ ਬਹੁਤ ਦੁਨੀਆ ਪਈ ਆ ਸੋ ਹਮੇਸ਼ਾ ਵਧੀਆ ਕੰਟੈਂਟ ਬਣਾਇਆ ਕਰੋ ਘੈਂਟ ਕੰਟੈਂਟ ਵਧੀਆ ਕੰਟੈਂਟ ਦਾ ਮਤਲਬ ਹੈ ਖੁਦ ਕੋਰੀਓਗ੍ਰਾਫ ਕਰੋ ਖੁਦ ਚੀਜ਼ਾਂ ਨੂੰ ਨੌਲੇਜ ਵਾਲਾ ਹੋ ਗਿਆ ਮੋਟੀਵੇਸ਼ਨ ਵਾਲਾ ਹੋ ਗਿਆ ਨਾ ਕਿ ਲੱਕਾਂ ਵਾਲਾ ਹੋ ਗਿਆ ਕੈਮਰਾ ਹੀ ਪਿੱਛੇ ਤੋਂ ਸ਼ੁਰੂ ਹੁੰਦਾ ਪੋਡਕਾਸਟਾਂ ਚ ਕਹਿੰਦੇ ਆ ਜੀ ਸਾਡੇ ਨਾਲ ਉਹ ਆ ਹੋਇਆ ਉਹ ਹੋਇਆ ਤੁਹਾਡੇ ਨਾਲ ਕਿੱਦਾਂ ਹੋ ਗਿਆ ਵਧੀਆ ਕੁੜੀਆਂ ਜਿਹੜੀਆਂ ਹੱਥ ਇੰਡਸਟਰੀ ਚ ਗਈਆਂ ਨੇ ਉਹਨਾਂ ਨਾਲ ਵੀ ਕੁਝ ਹੁੰਦਾ ਜਿਹੜੀਆਂ ਮਿਹਨਤ ਕਰਦੀਆਂ ਨੇ ਮਾਪੇ ਡਰਦੇ ਨੇ ਅੱਜ ਕੱਲ੍ਹ ਅੱਗੇ ਮਾਪੇ ਡਰਦੇ ਸੀ ਬੰਬੇ ਭੇਜਣ ਤੋਂ ਹੁਣ ਮਾਪੇ ਡਰਦੇ ਆ ਚੰਡੀਗੜੀ ਭੇਜਣ ਤੋਂ ਨਿਆਣਿਆਂ ਨੂੰ ਐਕਚੁਅਲੀ ਇਹ ਮੁੱਦਾ ਮੈਂ ਚੱਕਣਾ ਨਹੀਂ ਸੀ ਚੱਕਿਆ ਮੈਂ ਤਾਂ ਆਇਆ ਕਿ ਬੱਲਾ ਮੇਰਾ ਭਰਾ ਉਹਦੀ ਭੈਣ ਬਹੁਤ ਸੋਹਣਾ ਕੰਮ ਕਰਦੀ ਐਕਟਿੰਗ ਕਰਦੀ ਐ ਉਹਨੇ ਮੇਰੇ ਇੱਕ ਵਿਚਾਰੇ ਨੇ ਮੈਨੂੰ ਪੁੱਛਿਆ ਕਹਿੰਦਾ ਵੀਰੇ ਤੁਸੀਂ ਇੰਡਸਟਰੀ ਚੋਂ ਤੇ ਕੀ ਹਾਲਾਤ ਨੇ ਕੀ ਕਰਨਾ ਚਾਹੀਦਾ ਸਾਨੂੰ ਸਾਡੀ ਭੈਣ ਦੀ ਹੈਲਪ ਹੋ ਜੂਗੀ ਮੈਂ ਕਿਹਾ ਭਰਾ ਮੇਰੇ ਆ ਆਇਆ ਜੀ ਇੱਥੇ ਚੱਲਣ ਦੀ ਚੰਗੇ ਨੂੰ ਸਪੋਰਟ ਨਹੀਂ ਹੈ ਜੀ ਮਾੜਿਆਂ ਨੂੰ ਹਾਰ ਪੈਂਦੇ ਨੇ ਇੱਥੇ ਇਹ ਦਿੱਤਾ ਉਹ ਕੰਮ ਹੈ ਜੀ ਕਾ ਤਾਂ ਡੱਬੂ ਵਾਲੀ ਫੀਲੀ ਡੱਬੂ ਵਾਲੀ ਆ ਚੱਲਦਾ ਇੱਕ ਅੱਧੀ ਰੀਲ ਵਾਇਰਲ ਹੋ ਜਾਂਦੀ ਹੈ ਤਰ ਤਰ ਬੰਦੇ ਨਾਲ ਕਿਉਂ ਯਾਰ ਰੱਬ ਨੂੰ ਜਾਨ ਦੇਣੀ ਹੈ ਵਧੀਆ ਕੰਟੈਂਟ ਬਣਾਉਣਾ ਕੰਮ ਕਰੋ ਜਿਮ ਜੂਮ ਵਾਲਾ ਕੰਟੈਂਟ ਬਣਾਓ ਮੋਟੀਵੇਸ਼ਨ ਡਾਈਟ ਵਾਲਾ ਬਣਾਓ ਐਜੂਕੇਸ਼ਨ ਵਾਲਾ ਕੰਟੈਂਟ ਬਣਾਓ ਬਹੁਤ ਚੀਜ਼ਾਂ ਨੇ ਯਾਰ ਬਹੁਤਾਂ ਚਾਰ ਚੀਜ਼ਾਂ ਨੇ ਵਧੀਆ ਚੀਜ਼ਾਂ ਤੇ ਫੋਕਸ ਕਰੋ ਨਾ ਕਿ ਲੱਕ ਹਲਾਓ ਇੱਕ ਵਾਰ ਤੁਸੀਂ ਗਾਣਾ ਸੁਣਿਓ ਫੌਕ ਇੰਡਸਟਰੀ ਪਤਾ ਲੱਗ ਜੂ ਤੁਹਾਨੂੰ ਇੱਥੇ ਨੋਟਿਸ ਸਾਰਾ ਸਾਰ ਹਰੇਕ ਬੰਦਾ ਨੋਟਿਸ ਕਰਦਾ ਇੱਥੇ ਹਰ ਬੰਦਾ ਨੋਟਿਸ ਕਰਦਾ ਹੈ ਹੋਣ ਕੀ ਕਰਦਾ ਹੈ ਕਹਿੰਦੇ ਕੀ ਕੱਪੜੇ ਪਾਏ ਨੇ ਜਿਹੜਾ ਕਿੱਥੇ ਜਾਂਦਾ ਹੈ ਕੀ ਖਾਂਦਾ ਹੈ ਹਰ ਬੰਦਾ ਨੋਟਿਸ ਕਰਦਾ ਹੈ ਬਸ ਸਿਰਫ ਮੂੰਹ ਤੇ ਤੱਕੀ ਨਹੀਂ ਚਰਦੇ ਤੱਕੀ ਤਾਂ ਜਰਦੇ ਨਹੀਂ ਮੇਰੇ ਭਰਾ ਮਯਾਕ ਸਭ ਤੋਂ ਪਹਿਲਾਂ ਬਣਾਉਣਗੇ ਕਿਸੇ ਨੇ ਮਿਹਨਤ ਕਰ ਲਈ ਨਾ ਮੈਂ ਤਾਂ ਨਹੀਂ ਕਹ ਰਹੀ ਮੇਰਾ ਭਰਾ ਮਜ਼ਾਕ ਬਣੂਗਾ ਤੇਰਾ ਤੈਨਾਂ ਕਰਨਾ ਉਹ ਜੋ ਦੁਨੀਆ ਫੋਲੋ ਕਰਦੀ ਐ ਜਿੱਦਾਂ ਵੀਊ ਆਉਂਦੇ ਨੇ ਕਿੱਦਾਂ ਕਮੈਂਟਾਂ ਆਉਂਦੇ ਨੇ ਭੈਣ ਨਾਲ ਕਿਹੜੀ ਰੀਲ ਬਣਾਉਣੀ ਐ ਤੈ ਆਪਣੀ ਟੀਮੀ ਨਾਲ ਕਿਹੜੀ ਵੀਰ ਬਣਾਉਣੀ ਐ ਕੀ ਗੰਦ ਬੋਲਣਾ ਐ ਕੀ ਗੰਦ ਦਿਖਾਉਣਾ ਐ ਦੱਸ ਸਰਵਾਈਵ ਕਿੱਦਾਂ ਕਰਨਾ ਹੈ ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਤੁੱਕੇ ਵਿੱਚ ਰੱਖੇ ਤੈਨੂੰ ਸਾਰੀ ਇੰਡਸਟਰੀ ਆਉਣ ਨਹੀਂ ਉਹ ਦਿੰਦੀ ਕਦੇ ਵਾਲੀ ਇੰਡਸਟਰੀ ਲਵ ਦੀਆ ਕੁੜੀ ਜੋ ਕੁਮਾਰੀ ਇੰਡਸਟਰੀ ਡਾਊਨ ਫਾਲੀ ਉੱਤੇ ਮਾਰਦੀ ਆ ਦਾਣੀ ਦਾ ਸਾਰੀ ਇੰਡਸਟਰੀ ਦੇ ਨਹੀਂ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ ਮੈਂ ਸਿਰਫ ਯਾਰ ਸੱਚ ਦੱਸਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ ਜੋ ਹੈ ਸੇਫ ਰਹੋ ਦੱਸ ਮੈਂ ਤਾਂ ਇਹ ਕਹਿਣਾ ਜੀ ਕਿ ਤੁਹਾਡੇ ਆਪਣੇ ਭਰਾ ਤੁਹਾਡੇ ਨਾਲ ਰਹਿ ਕੇ ਖਾ ਕੇ ਪੀ ਕੇ ਔਡਾ ਨੰਬਰ ਲਵਾ ਦਿੰਦੇ ਆ ਇੰਡਸਟਰੀ ਦੇ ਵਿੱਚ ਤਾਂ ਤੁਹਾਨੂੰ ਜਾਣ ਜਾਣ ਕਹਿਣ ਵਾਲੇ ਸਾਡਾ ਕੰਮ ਯਾ ਪਹਿਲਾਂ ਮੈਂ ਵੀ ਬੜੇ ਬੰਦਿਆਂ ਨਾਲ 10 ਤੋਂ 50 ਬੰਦੇ ਜਾਨਾ ਇਕੱਠਿਆ ਨਹੀਂ ਕਰਨਾ ਹੁਣ ਥੋੜੇ ਟਾਈਮ ਤੋਂ ਅਕਲ ਜੀ ਆ ਗਈ ਮੈਨੂੰ ਸੋਚ 'ਚ ਬਹੁਤ ਫਰਕ ਆ ਗਿਆ ਮੈਨੂੰ ਕੰਮ ਜੇ ਆਉ ਗਿਆ ਲਾਈਫ 'ਚ ਵਧੀਆ ਲੱਗਦਾ ਇਹ ਤੁਹਾਨੂੰ ਸਿਰਫ ਤੁਹਾਡੇ ਨਾਲ ਗੱਲਾਂ ਕਰਾਉਂਦਾ ਹਾਂ ਤੁਹਾਨੂੰ ਫੀਲਿੰਗ ਦੱਸਾਂ ਆਪਣੀ ਤੁਸੀਂ ਆਪਣੀ ਫੀਲਿੰਗ ਦੱਸੋ ਜੇ ਕੋਈ ਡਿਪਰੈਸ਼ਨ ਚ ਆ ਜਾਂ ਕਿਸੇ ਨੂੰ ਕੋਈ ਜ਼ਰੂਰਤ ਆ ਹੈਲਪ ਕਰਨੀ ਕਿਸੇ ਦੀ ਤਾਂ ਮੈਨੂੰ ਦੱਸੋ ਜਿੰਨੇ ਕੁ ਹੋ ਸਕੇ ਮੈਂ ਕਰੂੰਗਾ ਜਿੱਥੇ ਵੀ ਹੋ ਸਕੇ ਬਸ ਇੰਨਾ ਕੀ ਕਰ ਸਕਦਾ ਕਿਉਂਕਿ ਜਾਣਾ ਤਾਂ ਸਭ ਨੇ ਆ ਇੱਕ ਦਿਨ ਹਰ ਬੰਦੇ ਨੇ ਚਲੇ ਜਾਣਾ ਹੈ ਨਾ ਇਹ ਪਰਮਾਨੈਂਟ ਹੈ ਨਾ ਮੈਂ ਪਰਮਾਨੈਂਟ ਨਾ ਇੰਸਟਾਗ੍ਰam ਜਿਹਾ ਪਰਮਾਨੈਂਟ ਹੈ ਹਰ ਇੱਕ ਦਾ ਨੰਬਰ ਲੱਗਣਾ ਹੈ ਉਹ ਗੱਲ ਲੱਗ ਗਈ ਕਿ ਤੁਸੀਂ ਕਰਕੇ ਕੀ ਜਾਣਦੇ ਹੋ ਅੱਡਾ ਤਾਂ ਉਹ ਹਸਾਬ ਕਿਤਾਬ ਆ। ਅਸੀਂ ਸਾਰਾ ਸਾਲ ਪੰਮਾ ਨਾ ਕਰੀਏ, ਸਾਰੀ ਉਮਰ ਪੰਮਾ ਕੁਛ ਨਾ ਕਰੀਏ ਪਰ ਜਾਨ ਲੱਗੇ ਇੱਕ ਬੰਦੇ ਦੀ ਜਾਨ ਬਚਾ ਗਏ ਨਾ ਉਹ ਹੀ ਬਹੁਤ ਹੈ। ਇਹ ਸੋਚ ਹੈ। ਕਿ ਮੈਂ ਸਾਰੀ ਜ਼ਿੰਦਗੀ ਕੁਛ ਨਾ ਕਰੀਏ ਆਪਾਂ। ਮਰਨ ਤੋਂ ਪਹਿਲੇ ਇੱਕ ਬੰਦੇ ਦੀ ਵੀ ਜਾਨ ਬਚਾ ਗਏ ਨਾ ਉਹ ਬਹੁਤ ਹੈ ਬੰਦੇ 'ਚ। ਮੋਟੀਵੇਟ ਰਹਾ ਕਰੋ, ਕੁਛ ਰਹਾ ਕਰੋ ਜੀ। ਕੰਟੈਂਟ ਵਧੀਆ ਬਣਾਇਆ ਕਰੋ ਤੇ ਦੇਖਿਆ ਵੀ ਵਧੀਆ ਕਰੋ ਮੇਰੇ ਭਰਾ ਤੂੰ ਵੀ ਵਧੀਆ ਦੇਖਦੇ ਨਹੀਂ ਤਾਂ ਵਧੀਆ ਫਿਰ ਕਿੱਥੋਂ ਲੋਕ ਬਣਾਣਗੇ ਆਜੋ ਗੱਲਾਂ ਕਰਦੇ ਆ ਥੋੜੀਆਂ ਜਿਹੀਆਂ ਨਾਈਸ ਥਿੰਕਿੰਗ ਸਰ ਥੈਂਕ ਯੂ ਬੜੀ ਥੈਂਕ ਯੂ ਮੇਰਾ ਵੀਰ ਥੈਂਕ ਯੂ ਬੜੀ ਬਹੁਤ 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 ਕੋਸ਼ਾਨ ਵਾਲਾ ਨਵਾਂ ਫਿਲਮਾਂ ਬਾਰੇ ਅਨਾਉਂਸ ਕਰੂੰਗਾ ਮੈਂ ਆਪਣੀਆਂ ਆਪਣੇ ਹੋਰ ਚੀਜ਼ਾਂ ਬਾਰੇ ਕਰਾਂਗੇ ਉਹ ਫਿਰ ਲਾਈਵ ਹੋਵਾਂਗੇ ਦੱਸਾਂਗੇ ਪਰ ਲਵਰਾ ਮੇਰੀ ਜਿਹੜੀਆਂ ਚੰਗੀਆਂ ਕੁੜੀਆਂ ਨੇ ਉਹਨਾਂ ਨਾਲ ਕਦੇ ਗਲਤ ਨਹੀਂ ਹੁੰਦਾ ਹੁੰਦਾ ਜਿਹੜੇ ਚੰਗੇ ਮੁੰਡੇ ਨੇ ਉਹਨਾਂ ਦਾ ਫੋਕਸ ਮਾਈਂਡ ਸਿਰਫ ਇੱਕ ਗੋਲ ਤੇ ਹੁੰਦਾ ਜਿਹੜਾ ਉਹਨਾਂ ਨੇ ਦਿਮਾਗ 'ਚ ਧਾਰਿਆ ਹੁੰਦਾ ਦੱਸੂ ਹੋਰ ਕੁਝ ਨਹੀਂ ਹੁੰਦਾ ਫੋਕਸ ਕਲੀਅਰ ਰਹਿਣਾ ਚਾਹੀਦਾ ਹੋਲ ਕਲੀਅਰ ਲੈਣਾ ਚਾਹੀਦਾ ਚਾਹੇ ਅੱਜ ਮਿਲ ਜੇ ਚਾਹੇ 10 ਸਾਲ ਬਾਅਦ ਮਿਲ ਜੇ ਪਰ ਮਿਲਦਾ ਜ਼ਰੂਰ ਹੈ ਜਦੋਂ ਤੁਸੀਂ ਹਾਰਡ ਵਰਕ ਕਰਦੇ ਹੋ ਦਿਲੋਂ ਲਾਇਲ ਲਾਇਲ ਰਹਿ ਕੇ ਕਰਦੇ ਹੋ ਜੀ ਤੈਨੂੰ ਯਾਰ ਪ੍ਰਮੋਟਿਵ ਹੋਰ ਕੁਝ ਕਰੀ ਜਾਂਦੇ ਮੇਰਾ ਵੀ ਜਦੋਂ ਮੈਂ ਦੇਖਦਾ ਨਾ ਮੜੀ ਜੀ ਹੋਲ ਕੇ ਨੈਟ ਇੰਸਟਾਗ੍ਰam ਕੀ ਹੋ ਗਿਆ ਯਾਰ ਲੋਕਾਂ ਦੀ ਥਿੰਕਿੰਗ ਨੂੰ ਪਾਗਲ ਹੋ ਗਏ ਤੁਸੀਂ ਯਾਰ ਸਾਰੇ ਜਾਣੀ ਕਿੱਥੇ ਚਲ ਗਏ ਮਾਈਂਡ ਸਾਡੇ ਸਾਠਾ ਪੰਜਾਹ ਰੀਖ ਤੇ ਲਹਫ ਕਿਉਂ ਨਹੀਂ ਸਾਡੇ ਪੰਜਾਬ ਚੋਂ ਵਧੀਆ ਆਰਟਿਸਟ ਨਿਕਲਦੇ ਪਲੇਅਰ ਨਿਕਲਦੇ ਕਿਉਂ ਨਹੀਂ ਸਾਡੇ ਪੰਜਾਬ ਚੋਂ 올림픽 ਚ ਜਾਂਦੇ ਲੋਕ ਕਿਉਂ ਨਹੀਂ ਇੰਨੀ ਲੋਕ ਮਹਿਨਤ ਕਰਦੇ ਯਾਰ ਕੀ ਹੋ ਗਿਆ ਯਾਰ ਸੋਚ ਨੂੰ ਬਸ ਯਾਰ ਦਮ ਹੈ ਦਮ ਹੈ ਵੀ ਨਹੀਂ ਖੜਾ ਹੈ ਜਿਹੜਾ ਮੈਂ ਤੁਹਾਨੂੰ ਸਮਝਾ ਸਕਾਂ ਇਹ ਤਾਂ ਮੇਰੇ ਦਿਲ ਦੀ ਗੱਲ ਸੀਗੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਕਿਉਂਕਿ ਤੁਹਾਡੇ ਨਾਲ ਹੀ ਕਰਨੀ ਆ ਹੋਣੀ ਯਾਰ ਇਹ ਨਾ ਕਰ ਸਕਦਾ ਸਿੰਘਾ ਬੋਲਦਾ ਇੱਕ ਵਾਰ ਤੁਸੀਂ ਯਾਰ ਮੈਨੂੰ ਸਮਝ ਨਹੀਂ ਆਉਂਦੀ ਯਾਰ ਜਿੰਨਾ ਮਰਜੀ ਤੁਸੀਂ ਚੰਗਾ ਕਰ ਲੋ ਜਾਂ ਚੰਗਾ ਬੋਲ ਲੋ ਜਾਂ ਚੰਗਾ ਕਰ ਲੋ ਸਭ ਲੋਕ ਯਾਰ ਮਾੜਾ ਕਹਿਣ ਵਾਲੀ ਬਹੁਤ ਦੁਨੀਆਦਾਰੀ ਯਾਰ ਹਟਣੀ ਕਦੇ ਨਹੀਂ ਹਟਦੀ ਬੇਚਲੋ ਮੇਰੇ ਯਾਰੇ ਲੋ ਬਸ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਦਿਓ ਇੰਨੇ ਬੋਲਦਾ ਮੇਰਾ ਜ਼ਿੰਦਗੀ ਚਾਹੇ ਪਤਾ ਲੱਗੇ ਤੁਹਾਡਾ ਮੇਂਗੇ ਦਾ ਜਿੱਦਾਂ ਤੁਹਾਨੂੰ ਪਤਾ ਹੀ ਹੈ ਹਲੇ ਤਾਂ ਬਹੁਤ ਕੁਝ ਕਰਨ ਆ ਸਕਦੇ ਨੇ ਦੇਖੀ ਚਲੋ ਕੀ ਬਣਦਾ ਬਾਬਾ ਸੋਖ ਰੱਖੇ ਖੁਸ਼ ਖੁਸ਼ ਪੋਜ਼ਿਟਿਵਿਟੀ ਭਾਈ ਮੈਂ ਤੇ ਮੇਰਾ ਦੋਸਤ ਬਹੁਤ ਵਧੀਆ ਗੋਨੇ ਆ ਅੱਜ ਤਾਂ ਬਣ ਜਰੂਰ ਜਰੂਰ ਮੇਰਾ ਵੀਰ ਯਾਰ ਵਧੀਆ ਗੋਨੇਓ ਤਾਂ ਲੱਗੇ ਰਹੂ ਖਿੱਚੀ ਜਾਊਗਾ ਜਿੱਥੇ ਲੋਕ ਇੰਨੀਆਂ ਚੀਜ਼ਾਂ ਮਾੜੀਆਂ ਪ੍ਰਮੋਟ ਕਰਦੇ ਨੇ ਚੰਗੀਆਂ ਵੀ ਕਰਦੇ ਨੇ ਯਾਰ ਮਿਹਨਤ ਜਦੋਂ ਤੁਸੀਂ ਕਰਦੇ ਹੋ ਨਾ ਸਾਡਾ ਨੰਬਰ ਲੱਗਦੇ ਜੇ ਲਾਈਨ 'ਚ ਲੱਗੇ ਰਹੂੰ ਜਦੋਂ ਮੈਂ ਲਾਈਨ 'ਚ ਲੱਗਾ ਮਿਹਨਤ ਕਰਦਾ ਮੈਂ ਲੱਗਾ ਹੀ ਆ ਜੀ ਤਾਂ ਬਹੁਤ ਮੁਸ਼ਕਲ ਕਰਦੇ ਖਾਪ ਵੀ ਵੱਡੇ ਨੇ ਹਾਂ ਮਸਲਾ ਫੋਰਸ ਹੁਣ ਗਾਣੇ ਤੇ ਗਾਣੇ ਕੋਸ਼ਿਸ਼ ਕਰੂੰਗਾ ਮੈਂ ਗਾਣੇ ਮਤਲਬ ਕੈਪਨਾ ਤੋਂ ਬਹੁਤ ਸਾ ਗਾਨੇ ਗਾਨੇ ਕਰੀ ਜਾਵਾਂਗੇ ਅੱਪਾ। ਬਾਬੂ, ਸਾਡ ਮੇਰੇ ਮੈਸੇਜ ਦਾ ਰਿਪਲਾਈ ਦੇ ਦੋ ਪੀਬੀ ਅਰਤੀ ਵਾਲਾ। ਲਓ ਜੀ ਦੇਤਾ। ਮੇਰਾ ਭਰਾ ਸਕਰੀਨ ਸ਼ਾਟ ਮਾਰ ਕੇ ਟੱਕ ਲਈ। ਅਹ ਮਾਰੇ ਕਮੈਂਟ ਦਾ ਜਵਾਬ ਨਹੀਂ ਦੇਣਾ। ਮੈਨੂੰ ਪਤਾ ਇਹੀ ਚਾਹੁੰਦੇ ਹੋ ਤੁਸੀਂ। ਕਿ ਅਸੀਂ ਮਾਰਾ ਕਮੈਂਟ ਕਰਾਂਗੇ ਜਾਂਗਾ ਜਵਾਬ ਦਊਗਾ ਅਸੀਂ ਸਕਰੀਨ ਰਿਕਾਰਡਿੰਗ ਕਰਕੇ ਪਾਵਾਂਗੇ ਫਿਰ ਥੱਲੇ ਕਮੈਂਟ ਆਉਣਗੇ ਜੀ ਜ਼ਿੰਗਾ ਜੀ ਜ਼ਿੰਗਾ ਹੋਰ ਹੀ ਉਹ ਜਿੱਦਾਂ ਮਰਜੀ ਬਦਨਾਮ ਕਰ ਉਹ ਜ਼ਿੰਗਾ ਬਦਨਾਮ ਨਹੀਂ ਹੋਣਾ ਕਿਉਂਕਿ ਮੈਂ ਪੋਜ਼ਿਟਿਵਿਟੀ ਚ ਰਹਿਣ ਵਾਲਾ ਬੰਦਾ ਨੈਗੇਟਿਵਿਟੀ ਚ ਨਹੀਂ ਜਾਣਾ ਕਹਿ ਲੋ ਜਿੰਨਾ ਮਰਜ਼ੀ ਕਹਿ ਲੋ ਮਤਾ ਕੋਈ ਚੱਕਰ ਨਹੀਂ ਮੇਰਾ ਬਣਾ ਟੈਨਸ਼ਨ ਨਾ ਲਓ ਤਾਂ ਜੀ ਟੈਨਸ਼ਨ ਤਾਂ ਲੈਂਦੇ ਨਹੀਂ ਯਾਰ ਮੈਂ ਬਾਈ ਐਟੀਟਿਊਡ ਗਾਣਾ ਕਦੋਂ ਐਟੀਟਿਊਡ ਦਾ ਗਾਣਾ ਹੀ ਨਹੀਂ ਹੈਗਾ ਡਾਰਲਿੰਗ ਕੋਈ ਹਾਂ ਜੇ ਤੂੰ ਕਹਿਣਾ ਬਣਾ ਜਰੂਰ ਦਊਂਗਾ ਕਿਉਂਕਿ ਜੱਟ ਚ ਹੈਗਾ ਵੀ ਐਟੀਟਿਊਡ ਆਈ ਲਵ ਯੂ ਬਾਈ ਲਵ ਯੂ ਟੂ ਡਾਰਲਿੰਗ ਸਿੰਗਾ ਬੋਲਦਾ ਵੀਰੇ ਚੱਕ ਦੋ ਕੰਮ ਨੂੰ ਫਰਕ ਸੌਂਗ ਦੀ ਵੀਡੀਓ singers gangs game ustaad thanks bro बस मेरा भाई बढ़िया चीजों को सपोर्ट करो बढ़िया चीजों पे फोकस करो वो कोशिश करया करो जब तुमसी जे कोई बढ़िया काम की कोशिश करदा हुंदा ता उनु सपोर्ट करया करो क्योंकि इने को फेक चैनल बने हो ने फेक पेज बने हो ने ਸਿਰਫ 네ਗੇਟਿਵਿਟੀ ਲਈ ਬਣੀ ਹੋਣੀ। ਦੈਟਸੂ ਉਹਨਾਂ ਨੂੰ ਹੋਰ ਕੁਝ ਨਹੀਂ ਲੈਣਾ ਦੇਣਾ ਕਿਸੇ ਨਾਲ। ਚਾਹੇ ਮੈਂ ਇੱਥੇ ਜੋ ਮਰਜ਼ੀ 100 ਗੱਲਾਂ ਚੰਗੀਆਂ ਕਰਕੇ ਚਲ ਜਾਵਾਂ। ਉਹਨਾਂ ਨੇ ਕੀ ਕਰਨਾ? ਇੱਕ ਮਾੜੀ ਜੀ ਮਾੜੀ ਜੀ ਕੋਈ ਗਲਤ ਗੱਲ ਜਾਂ ਕੋਈ ਵੀ ਕ੍ਰੋਕ ਕਰਕੇ ਗੱਲ ਪਾਉਣੀ ਆ ਵੀ ਸਾਡੇ ਪੇਜ ਤੇ ਆ ਹੋ ਗਿਆ ਜੀ, ਉਹ ਹੋ ਗਿਆ ਜੀ ਸਿੰਘਾ ਆਲੀ ਦਾ, ਹੋਰੀ ਜੰਮ ਹੋਰ ਵੀ ਲੋਕ ਬਹੁਤ ਲੋਗ ਨੇ ਜਿਨ੍ਹਾਂ ਬਾਰੇ ਬੋਲਦੇ ਨੇ। ਬਸ ਆਹੀ ਚੀਜ਼ਾਂ। ਬਾਕੀ ਕਹੇ ਇੰਨਿਆਰ ਇਹ ਲੋਕੀਆ ਸਾਡਾ ਕੰਮ ਹੈ ਜੀ ਆਪਣਾ। ਤੁਹਾਡਾ ਆਪਣਾ ਕੰਮ ਹੈ ਸਾਡੀ ਆਪਣੀ ਸੋਚ ਹੈ ਸਾਡੇ ਆਪਣੇ ਗੋਲ ਨੇ ਤੁਹਾਡੇ ਗੋਲ ਇਹ ਹੁਣੇ ਨੇ ਪੇਜਾਂ ਦੇ ਯੂ ਲਾਈਕ ਜਿੱਦਾਂ ਸਾਰਾ ਇੰਸਟਾਗ੍ਰam ਬੰਦ ਹੋ ਗਿਆ ਉਦੋਂ ਕੀ ਕਰੋਗੇ ਦੋਸਤੋ ਜੇ ਥਾ ਟਿਕਟੌਕ ਬੰਦ ਹੋਇਆ ਅਗਲੀ ਕਾਤੋਂ ਹੋ ਜਾਣਾ ਸਾਰਾ ਕੁਝ ਹਨਾ ਜਦ ਖਤਮ ਹੀ ਹੋ ਜਾਣਾ ਸਾਰਾ ਕੁਝ ਮੇਰਾ ਭਰਾ ਫਰਚੂਟ ਦੇ ਬੁਨਿਆਦ ਤੇ ਦੁਨੀਆ ਕਾਇਮ ਰੱਖਣ ਦੀ ਕੀ ਲੋੜ ਐ ਜਾਂ ਸਾਰਾ ਕੁਝ ਖਤਮ ਹੋ ਜਾਣਾ ਐ ਫਰ ਝੂਠੀ ਬੁਨਿਆਦ ਕਿਉਂ ਬਣਾਉਂਦੇ ਆ ਤੁਸੀਂ ਪੇਜਾਂ ਪੂਜਾਂ ਮਤਲਬ ਠੀਕ ਐ ਹਨਾ ਹੈਲੀਕਾਪਟਰ ਵਾਲਾ ਹੈਲੀਕਾਪਟਰ ਨਹੀਂ ਹੈਗਾ ਮੇਰੇ ਕੋਲ ਭਰਾ ਆ ਗਿਆ ਮੇਰਾ ਭਾਈ ਕਾ ਹੈਲੀ ਪਤਾ ਨਹੀਂ ਯਾਰ ਹੈਲੀਕਾਪਟਰ ਨਹੀਂ ਹੈਗਾ ਮੇਰੇ ਕੋਲ ਹੈਲੀਕਾਪਟਰ ਪਤਾ ਨਹੀਂ ਕੀ ਲਿਆ ਨਾਮ ਇਤੋਂ ਜਹਾਜ਼ ਆ ਭਰਾਵਾ ਨਾਮ ਮੇਰੇ ਕੋਲ ਹੈਲੀਕਾਪਟਰ ਐ ਉੱਕਤੋਂ ਮੈਂ ਉੱਕਤ ਤੇ ਚਲੋ ਸੋ ਖਿੱਚ ਕੇ ਰਮ ਆਈ ਐਮ ਪ੍ਰਾਊਡ ਆਫ ਯੂ ਹੌ ਲੋ ਕੀ ਕੰਦੇ ਮਰ ਕੇ ਨਹੀਂ ਨਾਲ ਕੁਝ ਜਾਂਦਾ ਲੱਗਦਾ ਪਿਆਰ ਮੇਰਾ ਜਾਊਗਾ ਹੋ ਲੋ ਕੀ ਕਹਿੰਦੇ ਮਰ ਕੇ ਨਹੀਂ ਨਾਲ ਦੇ ਕੁਝ ਜਾਂਦਾ ਨਹੀਂ ਲੱਗਦਾ ਪਿਆਰ ਮੇਰਾ ਜਾਊਗਾ ਉਹ ਲੱਗਦਾ ਪਿਆਰ ਮੇਰਾ ਜਾਊਗਾ ਮੈਂ ਨਾ ਸੋਚਦਾ ਬਿਆ ਕਿ ਮੈਂ ਹਫਤੇ ਚ ਕਦੀ ਵਾਰ ਲਾਈਵ ਹੋ ਕੇ ਨਾ ਤੁਹਾਨੂੰ ਗਾਣੇ ਗੋਲੇ ਸੁਣਾਉਂਦਾ ਕਹਿੰਦਾ ਮੈਨੂੰ ਬਹੁਤ ਵਾਰੀ ਕਹਿੰਦੇ ਨੇ ਮੈਂ ਤੋ ਯਾਰ ਮਤਲਬ ਮੈਂ ਜਦੋਂ ਬੋਲਦਾ ਭਾਵਨਾਵਾਂ ਨਿਕਲਿਆ ਆਉਂਦੀਆਂ ਨੇ ਫਿਰ ਕੰਮ ਗਲਤ ਹੋ ਜਾਂਦਾ ਹੈ トパプナペアルサルダソリエフリアノー <music> <ス> ਅਸੀਂ ਇਸ ਕੱθε ਵੇਕੇ ਮੁਰਗਾ ਬਣਾ인다 ਹੋ ਬਾਪੂ ਦਾ ਪਿਆਰ ਸਾਡਾ ਸੋਹਣਾ ਮਿਆਂ ਨੂੰ ਬਤਲਾਈਦਾ ਸਵਾਗਤ ਆ ਪੱਕੇ ਇੰਡਸਟਰੀ ਕਰੋ ਸਪੋਰਟ ਬੋਡੀਫਾਈ ਤੇ ਤੇ ਨਵੇਂ ਕੰਟੈਂਟ ਤੇ ਨਵੇਂ ਗਾਣੇ ਆਪਾਂ ਕਰਦੇ ਰਵਾਂਗੇ ਮਿਲਦੇ ਰਵਾਂਗੇ ਕੋਸ਼ਿਸ਼ ਕਰੂੰਗਾ ਟਾਈਮ ਟੂ ਟਾਈਮ ਲਾਈਵ ਹੋਣ ਦੀ ਕਿਉਂਕਿ ਮੈਨੂੰ ਲੱਗਦਾ ਯਾਰ ਲਾਈਵ ਹੋ ਕੇ ਨਾ ਤੁਹਾਡਾ ਹਿਸਾਬ ਦਾ ਪਤਾ ਲੱਗ ਜਾਂਦਾ ਇਹਨਾਂ ਦੀ ਕੰਮ ਵatani ਹਰਮ ਇਹ ਦੰ ਨੂੰ ਵatani ਕਰਵਾ ਰਹੇ ਹਾਂ ਬਿਲਕੁਜੀ ਪ੍ਰੇਤ ਕੋ ਸਿੰਗਾਤਾ ਦਾ ਸਾਰਿਆਂ ਦਾ ਹੋਏਗਾ ਜੀ ਬਸ ਪਰ ਜਿਹੜੇ ਪੋਜ਼ਿਟਿਵ ਨੇ ਚੰਗੇ ਨੇ ਆਪਣੇ ਮਾਪੁਰ ਦੀ ਰਿਸਪੈਕਟ ਕਰਦੇ ਨੇ ਤੁਹਾਡਾ ਜੀ ਚੜ੍ਹਦੀ ਕਲਾ ਚ ਰਹੋ ਖੁਸ਼ ਰਹੋ ਆਵਾਜ਼ ਰਹੋ ਲਵ ਯੂ ਤੁਹਾਨੂੰ ਸਾਰਿਆਂ ਨੂੰ ਮਿਲਦੇ ਹਾਂ ਜੀ